ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ, ਚਾਹੇ ਉਹ ਪੰਜਾਬ ਦਾ ਹਿੰਦੂ ਆ, ਚਾਹੇ ਪੰਜਾਬ ਦਾ ਸਿੱਖ ਆ, ਸਾਰੇ ਜਣੇ ਮੇਰੀ ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਦੋਸਤੋ, ਜਿਹੜੇ ਮਰਜ਼ੀ ਕੰਟਰੀ ਦੇ ਵਿੱਚ ਚੱਲ ਜਿਓ, ਚਾਹੇ America, Canada, Australia, German, England, ਕਿਤੇ ਵੀ ਚੱਲ ਜਾਓ, ਪੈਸਾ ਕਮਾਓ ਉੱਥੇ, ਵੱਡੀਆਂ ਵੱਡੀਆਂ ਗੱਡੀਆਂ ਰੱਖੋ, ਘਰ-ਬਾਰ ਬਣਾਓ। ਮੈਂ ਇਹ ਨਹੀਂ ਕਹਿਣਾ ਕਿ ਉੱਥੇ ਜ਼ਮੀਨ ਜਾਇਦਾਦਾਂ ਨਾ ਖਰੀਦੋ, ਸਾਰਾ ਕੁਛ ਕਰੋ, ਪਰ ਦੋਸਤੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਆਪਣਾ ਪਿੱਛਾ ਨਾ ਗਵਾਇਓ। ਆਪਣੇ ਬਜ਼ੁਰਗਾਂ ਦੀਆਂ, ਦਾਦਿਆਂ ਪੜਦਾਦਿਆਂ ਦੀਆਂ ਮਿਹਨਤ ਨਾਲ ਬਣਾਈਆਂ ਹੋਈਆਂ ਜ਼ਮੀਨਾਂ ਨਾ ਵੇਚੋ। ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਆ, ਤੁਹਾਡੇ ਕੋਲ ਇਹ ਕਹਿਣ ਨੂੰ ਵੀ ਨਾ ਹੋਵੇ ਕਿ ਸਾਡਾ ਵੀ ਕੋਈ ਦੇਸ਼ ਵਾ। ਜਦੋਂ ਤੁਸੀਂ ਪਿੱਛੇ ਨੂੰ ਮੁੜ ਕੇ ਦੇਖੋ ਤਾਂ ਤੁਹਾਨੂੰ ਆਪਣਾ ਦੇਸ਼ ਨਜ਼ਰ ਹੀ ਨਾ ਆਵੇ, ਕਿਉਂਕਿ ਦੋਸਤੋ ਤੁਸੀਂ ਆਪਣੀਆਂ ਜ਼ਮੀਨਾਂ, ਘਰ-ਬਾਰ ਸਾਰੇ ਵੇਚ ਕੇ ਚੱਲ ਜਾਣੇ ਆ ਤੇ ਤੁਹਾਨੂੰ ਪਿੱਛੇ ਮੁੜਨ ਨੂੰ ਕੋਈ ਜਗ੍ਹਾ ਹੀ ਨਹੀਂ ਬਚਣੀ। ਤੁਹਾਡੇ ਦਿਮਾਗ ਵਿੱਚ ਫਿਰ ਆਉਣਾ ਆ ਕਿ ਅਸੀਂ ਕਿੱਡੀ ਬੜੀ ਗਲਤੀ ਕਰ ਲਈ ਆ। ਦੋਸਤੋ, ਇਸ ਕਰਕੇ ਮੈਂ ਤੁਹਾਨੂੰ ਸਭਨਾਂ ਨੂੰ ਇਹੀ ਬੇਨਤੀ ਕਰਦਾ ਆ, ਆਪਣੇ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ, ਘਰ-ਬਾਰ ਨਾ ਵੇਚੋ। ਕੰਮ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਕਰੋ ਤੇ ਇੱਕ ਵਾਰੀ ਸਾਲ ਦੇ ਵਿੱਚ ਜ਼ਰੂਰ ਆਪਣੇ ਘਰ ਵਾਪਸ ਆਇਆ ਕਰੋ। ਆਪਣੇ ਘਰ-ਬਾਰ ਨੂੰ ਦੇਖੋ ਜਿਹੜੇ ਤੁਹਾਡੇ ਦਾਦਿਆਂ ਪੜਦਾਦਿਆਂ ਨੇ ਬੜੀ ਮਿਹਨਤ ਨਾਲ ਬਣਾਏ ਆ। ਤੇ ਦੋਸਤੋ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਾ ਆ ਫਲਸਤੀਨ ਤੇ ਇਜ਼ਰਾਈਲ ਦੀ। ਦੋਸਤੋ ਦੇਖੋ, ਫਲਸਤੀਨ ਦੇ ਵਿੱਚ ਇਜ਼ਰਾਈਲ ਵਾਲੇ ਕੰਮ ਕਰਨ ਆਏ ਸੀ। ਉਹਨਾਂ ਨੂੰ ਫਲਸਤੀਨ ਨੇ ਆਪਣੀ ਛੋਟੀ ਜਿਹੀ ਬਸਤੀ ਬਣਾਉਣ ਲਈ ਜਗ੍ਹਾ ਦਿੱਤੀ ਸੀ। ਫਿਰ ਦੋਸਤੋ, ਜਿਹੜੇ ਫਲਸਤੀਨ ਵਾਲੇ ਸੀ ਉਹ ਕੰਮ ਕਰਨ ਪੰਜਾਬੀਆਂ ਵਾਂਗ ਹੋਰ ਕੰਟਰੀਆਂ 'ਚ ਜਾਂਦੇ ਸੀ ਤੇ ਹੌਲੀ ਹੌਲੀ ਜਿਹੜੇ ਇਜ਼ਰਾਈਲ ਵਾਲੇ ਸੀ ਉਹ ਫਲਸਤੀਨ ਦੇ ਵਿੱਚ ਉਹਨਾਂ ਦੀ ਆਬਾਦੀ ਵੱਧਦੀ ਗਈ ਤੇ ਫਲਸਤੀਨ ਵਾਲੇ ਉੱਥੋਂ ਆਪਣੇ ਘਰ-ਬਾਰ ਵੇਚ ਕੇ ਹੋਰ ਕੰਟਰੀਆਂ 'ਚ ਜਾਂਦੇ ਰਹੇ। ਦੋਸਤੋ, ਜਿਹੜੀ ਜਗ੍ਹਾ ਤੇ ਫ ਇਜ਼ਰਾਈਲ ਵਾਲਿਆਂ ਦੇ ਦਸ ਬਾਰਾਂ ਘਰ ਹੁੰਦੇ ਸੀ ਤੇ ਫਲਸਤੀਨ ਵਾਲਿਆਂ ਦੇ ਉੱਥੇ ਇੱਕ ਦੋ ਘਰ ਹੋਣੇ, ਉਹਨਾਂ ਨੇ ਵੀ ਉਹ ਘਰ-ਬਾਰ ਵੇਚ ਕੇ ਉੱਥੇ ਚੱਲ ਜਾਣਾ ਜਿੱਥੇ ਫਲਸਤੀਨ ਦੀ ਆਬਾਦੀ ਜ਼ਿਆਦਾ ਸੀ। ਇੱਦਾਂ ਕਰਦੇ ਕਰਦੇ ਦੋਸਤੋ ਇਜ਼ਰਾਈਲ ਵਾਲੇ ਨੇ ਸੱਤਰ ਤੋਂ ਅੱਸੀ ਪਰਸੈਂਟ ਕਬਜ਼ਾ ਫਲਸਤੀਨ 'ਤੇ ਕਰ ਲਿਆ। ਤੇ ਦੋਸਤੋ, ਹੁਣ ਫਲਸਤੀਨ ਦਾ ਜੋ ਹਾਲ ਵਾ, ਇੱਦਾਂ ਨਾ ਹੋਵੇ ਕੱਲ੍ਹ ਨੂੰ ਪੰਜਾਬੀਆਂ ਦਾ ਵੀ ਇਹੀ ਹਾਲ ਹੋਵੇ। ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ, ਯੂਪੀ ਬਿਹਾਰ ਵਾਲੇ ਇੱਥੇ ਆਉਣ, ਮੈਂ ਨਹੀਂ ਕਹਿੰਦਾ ਕਿ ਪੰਜਾਬ ਨਾ ਆਉਣ, ਉਹ ਇੱਥੇ ਕੰਮ ਕਰਨ, ਮਿਹਨਤ ਕਰਨ, ਕਿਉਂਕਿ ਉਹ ਮਿਹਨਤ ਕਰਦੇ ਆ, ਮਿਹਨਤ ਕਰਨ ਤੇ ਪੈਸਾ ਕਮਾਉਣ, ਇਹ ਉਹਨਾਂ ਦਾ ਫਰਜ਼ ਆ। ਪਰ ਮੈਂ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀਆਂ ਜ਼ਮੀਨਾਂ ਜਾਇਦਾਦਾਂ ਨਾ ਵੇਚੋ, ਇਹਨਾਂ ਨੂੰ ਨਾ ਵੇਚੋ, ਕਿਉਂਕਿ ਕੋਈ ਟਾਈਮ ਇੱਦਾਂ ਦਾ ਵੀ ਆ ਸਕਦਾ ਆ। ਹੁਣ ਦੇਖੋ ਅਮਰੀਕਾ ਦੇ ਵਿੱਚੋਂ ਕਿੱਦਾਂ ਪੰਜਾਬੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਆ, ਜਿਹੜੇ ਉੱਧਰ ਦੋ ਨੰਬਰ ਦੇ। ਕੋਈ ਟਾਈਮ ਇੱਦਾਂ ਦਾ ਵੀ ਆ ਸਕਦਾ ਆ ਕਿ ਪਤਾ ਨਹੀਂ ਹੁੰਦਾ ਕਿ ਉਹ ਦੇਸ਼ ਸਾਡੇ ਲਈ ਬੇਗਾਨਾ ਆ, ਬੇਸ਼ੱਕ ਅਸੀਂ ਉੱਥੇ ਦੇ ਸਿਟੀਜ਼ਨ ਆ। ਇੱਦਾਂ ਨਾ ਹੋਵੇ ਸਾਡੇ ਲਈ ਕੋਈ ਪਿੱਛੇ ਦੇਖਣ ਨੂੰ ਕੁਛ ਬਚੇ ਨਾ ਕਿ ਸਾਡਾ ਵੀ ਕੁਛ ਪਿੱਛੇ ਹੈਗਾ, ਸਾਡਾ ਵੀ ਕੋਈ ਦੇਸ਼ ਵਾ। ਜੇ ਅਸੀਂ ਨਾ ਵੇਚਿਆ ਹੋਊਗਾ ਤਾਂ ਹੀ ਅਸੀਂ ਕਵਾਂਗੇ ਸਾਡਾ ਵੀ ਦੇਸ਼ ਹੈਗਾ ਆ, ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਡਾ ਵੀ ਪੰਜਾਬ ਦੇ ਵਿੱਚ ਘਰ ਵਾ। ਦੋਸਤੋ, ਤਾਮਿਲਨਾਡੂ, ਕਰਨਾਟਕਾ, ਮਹਾਰਾਸ਼ਟਰ, ਗੁਜਰਾਤ, ਉੱਥੇ ਦੇ ਲੋਕਾਂ ਨੇ ਵੀ ਜਦੋਂ ਦੇਖਿਆ ਕਿ ਪਾਣੀ ਸਿਰ ਦੇ ਉੱਪਰ 'ਚ ਹੀ ਲੰਘ ਗਿਆ ਆ, ਇਹਨਾਂ ਯੂਪੀ ਬਿਹਾਰ ਵਾਲੇ ਪ੍ਰਵਾਸੀਆਂ ਨੇ ਸਾਡੇ ਕਾਰੋਬਾਰ, ਸਾਡੇ ਘਰ-ਬਾਰ ਸਾਂਭ ਲਏ ਆ ਤੇ ਉਹਨਾਂ ਨੇ ਜੋ ਕਦਮ ਚੱਕਿਆ, ਇੱਦਾਂ ਨਾ ਹੋਵੇ ਕੱਲ੍ਹ ਨੂੰ ਪੰਜਾਬੀਆਂ ਤੇ ਵੀ ਉਹ ਨੌਬਤ ਆਵੇ ਕਦਮ ਚੱਕਣ ਦੀ। ਤੇ ਦੋਸਤੋ, ਇਹੀ ਮੇਰੀ ਸਭ ਪੰਜਾਬੀਆਂ ਨੂੰ ਬੇਨਤੀ ਆ ਕਿ ਜਾਓ, ਕੰਮ ਕਰੋ ਜਿੱਥੇ ਮਰਜ਼ੀ ਜਾ ਕੇ, ਪਰ ਆਪਣਾ ਪਿੱਛਾ ਨਾ ਗਵਾਓ। ਤੁਹਾਡਾ ਵੀ ਕੋਈ ਘਰ ਹੋਣਾ ਚਾਹੀਦਾ ਆ, ਕੋਈ ਦੇਸ਼ ਹੋਣਾ ਚਾਹੀਦਾ ਆ। ਇੱਦਾਂ ਨਾ ਹੋਵੇ ਅਸੀਂ ਇਸ ਪੰਜਾਬ ਨੂੰ ਵੀ ਆਪਣੇ ਹੱਥੋਂ ਗਵਾ ਲਈਏ। ਤੇ ਦੋਸਤੋ, ਮੇਰੀਆਂ ਇਹੀ ਸਭ ਨੂੰ ਬੇਨਤੀ ਸੀ। ਬਾਕੀ ਦੋਸਤੋ, ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵਿੱਚ ਤੁਸੀਂ ਆਪਣੇ ਵੀ ਵਿਚਾਰ ਦਿਓ ਤੇ ਵੀਡੀਓ ਨੂੰ ਇੰਨੀ ਕੁ ਦੋਸਤੋ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਪੰਜਾਬੀ ਤੱਕ ਇਹ ਵੀਡੀਓ ਮੇਰੀ ਪਹੁੰਚ ਸਕੇ ਤੇ ਉਹ ਵੀ ਮੇਰੀਆਂ ਗੱਲਾਂ ਤੇ ਜ਼ਰੂਰ ਸੋਚ।